ਸੁਸਾਇਟੀ ਦਾ ਵਿਦਿਆਰਥੀ ਇਸ ਸਮਾਗਮ ਵਿੱਚ ਪਹੁੰਚਣ ਤੇ ਆਪ ਜੀ ਨੂੰ ਜੀ ਆਇਆਂ ਨੂੰ ਆਖਦਾ ਹਾਂ। ਮੈਂ ਆਪ ਜੀ ਦੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਪੀਰ। ਜ਼ਮੀਨ ਹਿੰਦ ਦੀ ਤੇ ਇੱਕ ਪੀਰ ਦੇਖਿਆ, ਮੁਖ ਤੇ ਰੂਹਾਨੀਅਤ, ਹੱਥ 'ਚ ਤੀਰ ਦੇਖਿਆ। ਉਮਰ ਬਾਲੜੀ 'ਚ ਹੱਥੀਂ ਤਾਰ ਪਿਤਾ ਨੂੰ, ਪਿੱਛੋਂ ਕੌਮ ਲਈ ਬਣਦਾ ਧੀਰ ਦੇਖਿਆ। ਜ਼ਮੀਨ ਹਿੰਦ ਦੀ ਤੇ ਇੱਕ ਪੀਰ ਦੇਖਿਆ। ਤੰਗੀਆਂ ਔਕੜਾਂ ਭਾਵੇਂ ਲੱਖਾਂ ਹਜ਼ਾਰਾਂ ਸਹੀਆਂ, ਛਲਕਦਾ ਅੱਖਾਂ 'ਚੋਂ ਨਾ ਭੋਰਾ ਨੀਰ ਦੇਖਿਆ। ਰਾਹ ਸੱਚ ਦੀ ਤੇ ਵਾਰ ਪਰਿਵਾਰ ਸਾਰਾ, ਤੁਰਿਆ ਜਾਂਦਾ ਜੰਗਲਾਂ ਨੂੰ ਫਕੀਰ ਦੇਖਿਆ। ਜ਼ਮੀਨ ਹਿੰਦ ਦੀ ਤੇ ਇੱਕ ਪੀਰ ਦੇਖਿਆ। ਅਨੰਦਪੁਰ, ਚਮਕੌਰ, ਸਰਹੰਦ ਦੇ ਕੋਲ ਕੋਲ ਹੈ ਦੁੱਖ ਵੱਖੋ ਵੱਖਰਾ, ਸੋ ਸੀਨਾ ਚੀਰ ਦੇਖਿਆ। ਲਿਖਿਆ ਖਤ ਦਾ ਸਿਰਲੇਖ ਜ਼ਫਰਨਾਮਾ ਜਦੋਂ, ਤਾਂ ਬਣਦਿਆਂ ਕਲਮਾਂ ਨੂੰ ਸ਼ਮਸ਼ੀਰ ਦੇਖਿਆ। ਜ਼ਮੀਨ ਹਿੰਦ ਦੀ ਤੇ ਇੱਕ ਪੀਰ ਦੇਖਿਆ। ਕੌਣ ਪੁੱਛਦਾ ਵਿਸਾਖ ਨੂੰ ਬਿਨਾਂ ਵਿਸਾਖੀ, ਅੱਜ ਵੀ ਹਲੂੰਦਾ ਕੌਮ ਦੀ ਜ਼ਮੀਰ ਦੇਖਿਆ। ਦੇਖਿਆ ਅਜਬ ਸੁਮੇਲ ਸੰਤ ਔਰ ਸਿਪਾਹੀ ਦਾ, ਤਲਾਸ਼ ਰੱਬ ਦੀ ਦਾ ਹੁੰਦਾ ਅਖੀਰ ਦੇਖਿਆ। ਜ਼ਮੀਨ ਹਿੰਦ ਦੀ ਤੇ ਇੱਕ ਪੀਰ ਦੇਖਿਆ।